ਕਾਇਨਿਤਿਕ ਗੱਲ ਕਰਦੇ ਆ ਤਾਂ ਕੱਲ راہੂ ਗਾਂਧੀ ਜੀ ਨੇ ਇੱਕ ਸਟੇਟਮੈਂਟ ਦਿੱਤੀ ਹੈ ਫਾਰਮ ਦੇ ਵਿੱਚ ਉਹ ਸਟੇਟਮੈਂਟ ਕੁਝ ਨਹੀਂ ਸੁਣੀ ਐ ਸੀ ਸੁਣੀ ਐ ਤੁਸੀਂ ਕੀ ਮੰਨਦੇ ਹੋ ਕੀ ਕਹਿਣਾ ਚਾਹੁੰਦੇ ਹੋ ਕਰਕੇ ਅੱਜ ਬਹੁਤ ਸਾਰਾ ਪੇਸ਼ ਪੂਰ ਲਾਗਨੀਤੀ ਕੁਥਕੁਥ ਕੀ ਐ ਕੀ ਕਹਿਣਾ ਚਾਹੁੰਦੇ ਸੀ ਔਰ ਕੀ ਹੋਰ ਸਮਝਿਆ ਜਾਵੇ ਰਾਹੁਲ ਗਾਂਧੀ ਨੂੰ ਤਾਂ ਰੋਂਨ ਦੀ ਆਤ ਪੈ ਗਈ ਉਹ ਰੋਂਦਾ ਵੀ ਉਰੇ ਨਹੀਂ ਰੋਂਦਾ ਵੀ ਜਾ ਕੇ ਬਾਹਰ ਗੱਲ ਇਹ ਆ ਵੀ ਜਿਹੜਾ ਰਾਹੁਲ ਗਾਂਧੀ ਦਾ ਇੱਕ ਤਾਂ ਪਹਿਲੀ ਗੱਲ ਤਾਂ ਉਹਦਾ ਉਰੇ ਚਿੱਤ ਨਹੀਂ ਲੱਗਦਾ ਉਹਦਾ ਜੀ ਨਹੀਂ ਲੱਗਦਾ ਉਹਦੇ ਕਈ ਕਮਜ਼ੋਰੀਆਂ ਐ ਕਿਉਂਕਿ ਉਹ ਉਹਦੇ ਸਮਝ ਲਓ ਉਹਦੀ ਰਿਸ਼ਤੇਦਾਰੀਆਂ ਉਹਦੀਆਂ ਦੋਸਤੀਆਂ ਉਹਦੇ ਸਬੰਧ ਉਹਦਾ ਪੜਾਈ ਉਹਦਾ ਰਹਿਣ ਸਹਿਣ ਸਭ ਕੁਝ ਉਹ ਸਾਰਾ ਕੁਝ ਹੈ ਜਿਹੜਾ ਉਹਦਾ ਉਹ ਵਿਦੇਸ਼ਾਂ ਦਾ ਹੀ ਤੇ ਇਸ ਕਰਕੇ ਵਿਦੇਸ਼ ਜਾ ਕੇ ਹੀ ਉਹ ਗੱਲਾਂ ਕਰਦਾ ਏ ਪਰ ਇਸ ਵਾਰ ਤਾਂ ਉਹਨੇ ਕਮਾਲ ਕਰਤੀ ਪਹਿਲਾਂ ਤਾਂ ਚਲੋ ਮੁਸਲਮਾਨ ਉਹਨਾਂ ਨੂੰ ਕੋਸ਼ਿਸ਼ ਕਰਦਾ ਸੀ ਕਰਨ ਦੀ ਫਿਰ ਪਿੱਛੇ OBC ਜੀ ਨੂੰ ਲੱਗਿਆ ਰਿਆ ਹੁਣ ਉਹਨੇ ਜਮਾ ਹੀ ਕਿ ਉਹ ਚੱਗ ਪਾਉਣ ਦੀ ਕੋਸ਼ਿਸ਼ ਕੀਤੀ ਜਿੱਥੇ ਰੈਫਰੈਂਡਮ ਚੱਲਦਾ ਹੈ ਜਿੱਥੇ ਪੰਨੂ ਵਰਗੇ ਜਾਂ ਹੋਰ ਜਿਹੜੇ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਜਿਹੜੀ ਗੱਲ ਉਹ ਉੱਥੇ ਅਸਾਈਲਮ ਲੈਣ ਵੇਲੇ ਕਹਿੰਦੇ ਆ ਉਹ ਗੱਲ ਰਾਹੁਲ ਗਾਂਧੀ ਨੇ ਆਪ ਕਹੇਤੀ ਮੈਨੂੰ ਆਸ ਕਿੰਨੇ ਇਸ ਵੇਲੇ ਉਰੇ ਵੀ ਪੱਗਾਂ ਵਾਲੇ ਬੈਠੇ ਆ ਤੇ ਹਰੇਕ ਦੇ ਕੜਾ ਪਾਇਆ ਏ ਚਾਹੇ ਉਹ ਕੋਈ ਸਰਦਾਰ ਆ ਚਾਹੇ ਕੋਈ ਵਾਲ ਕਟੇਆਂ ਵਾਲਾ ਮੈਂ ਇਹ ਚੈਲੰਜ ਕਰਕੇ ਕਹਿਣਾ ਐਹ じゃ ਕਿਹੜਾ ਬੰਦਾ ਏ ਜਿਹੜਾ ਅੱਜ ਜਿਹਨੂੰ ਦੇਸ਼ 'ਚ ਪੰਜਾਬ ਦੀ ਗੱਲ ਛੱਡ ਦੋ ਦੇਸ਼ 'ਚ ਕਿਹੜਾ ਇੱਕ ਬੰਦਾ ਰਾਹੁਲ ਗਾਂਧੀ ਇੱਕ ਬੰਦੇ ਨੂੰ ਦਿਖਾ ਦੇ ਉਹਨੂੰ ਮੈਂ ਚੈਲੰਜ ਕਰਦਾ ਵੀ ਜਿਹਨੂੰ ਪੱਗ ਬੰਨਣ ਦੀ ਇਜਾਜ਼ਤ ਨਹੀਂਗੀ ਜਾਂ ਜਿਹਨੂੰ ਘੜਾ ਪਾਉਣ ਦੀ ਇਜਾਜ਼ਤ ਨਹੀਂਗੀ ਜਾਂ ਜਿਹਨੂੰ ਗੁਰਦੁਆਰਾ ਜਾਣ ਦੀ ਇਜਾਜ਼ਤ ਨਹੀਂ ਉਹ ਭਲਿਆ ਬੰਦਾ ਤੂੰ ਆਪਣੀ ਗੱਲ ਕਰਨੀ ਹੈ ਕਰ ਤੂੰ ਸਾਡੇ ਕਿਉਂ ਪਾੜਾ ਪਾਉਣ ਦੀ ਕੋਸ਼ਿਸ਼ ਕਰਦਾ ਇਹਦਾ ਮਤਲਬ ਤੂੰ ਇਹ ਦਸ ਰੋਕਦਾ ਕੌਣ ਆ ਫਿਰ ਤੁਸੀਂ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਪਰ ਜਦੋਂ ਅੱਜ ਗੱਲ ਕਈ ਵਾਰ ਹੁਣ ਪਤਾ ਕੀ ਹੋ ਗਿਆ ਆ ਮੋਬਾਈਲਾਂ ਨੇ ਸਾਰਾ ਕੁਝ ਭਲਾਤਾ ਨਵੀਆਂ ਚੀਜ਼ਾਂ ਜਿਹੜੀਆਂ ਮੂਰੇ ਆ ਜਾਂਦੀਆਂ ਜਨਾਬ ਤੁਸੀਂ ਤੁਹਾਡੇ ਦਾਦੀ ਜੀ ਨੇ ਦਰਬਾਰ ਸਾਹਿਬ ਤੋਂ ਉੱਤੇ 깔 ਤੱਕ ਸਾਬ ਤੋਂ ਗੋਲਡਨ ਟੈਂਪਲ ਸਾਹਿਬ ਤੋਂ ਤਾਂ ਉੱਤੇ ਕੁਝ ਹੈ ਨਹੀਂ। ਉੱਥੇ ਬੈਠੇ ਗੁਰੂ ਗ੍ਰੰਥ ਸਾਹਿਬ ਦੀ ਅੱਜ ਆਪਾਂ ਬੇਅਦਬੀ ਦੀ ਗੱਲਾਂ ਕਰਦੇ ਆ ਨਾ। ਉਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਹੋਏ ਅੰਦਰ ਦਰਬਾਰ ਸਾਹਿਬ ਦੇ ਗੋਲੀ ਵੱਜੀ ਸੀ। ਤੇ ਉਹ ਕਰਾਉਣ ਵਾਲੀ ਸ਼੍ਰੀਮਤੀ ਇੰਦਰਾ ਗਾਂਧੀ ਸੀ। ਉਹ ਤੋਂ ਬਾਅਦ ਜਦੋਂ ਉਹਨਾਂ ਸੈਸੀਨੇਟ ਕਰਤਾ ਤਾਂ ਫਿਰ ਤੁਹਾਡੇ ਪਿਤਾ ਜੀ ਨੇ ਇਹ ਕਿਹਾ ਵੀ ਜੇ ਬڑا ਦਰਖਤ ਗਿਰਦਾ ਹੈ ਤਾਂ ਭਾਈ ਧਰਤੀ ਤਾਂ ਹਿੱਲਦੀ ਹੈ ਗਿਆਨੀ ਜੈਲ ਸਿੰਘ ਉਹਨੂੰ ਇੱਕ ਰਾਸ਼ਟਰਪਤੀ ਸੀ ਇੱਕ ਸਿੱਖ ਉਹ ਫੌਜ ਦਾ ਕਮਾਂਡਰ ਇਨ ਚੀਫ ਸੀ ਤੇ ਉਹਦੀਆਂ ਟੈਲੀਫੋਨ ਦੀਆਂ ਤਾਰਾਂ ਕੱਟਤੀਆਂ ਵੀ ਉਹ ਸਿੱਖਾਂ ਨੂੰ ਬਚਾਉਣ ਖਾਤਰ ਧੀਆਂ ਦੀ ਇੱਜ਼ਤ ਲੁੱਟਣ ਖਾਤਰ ਜੇ ਕਿਸੇ ਨੂੰ ਟੈਲੀਫੋਨ ਕਰੂਗਾ ਬਾਦ ਫੌਜ ਨੂੰ ਜਾਂ ਕਿਸੇ ਨੂੰ ਤਾਂ ਉਹਦੀ ਗੱਲ ਫੌਜ ਨੂੰ ਮੰਨਣੀ ਉਹਦੇ ਟੈਲੀਫੋਨੀ ਕੱਟਦੇ ਤੇ ਅੱਜ ਤੱਕ ਮੈਂ ਤਾਂ ਉਸ ਪਾਰਟੀ ਚ ਰਿਹਾ ਹੀ ਆ ਰਾਹੁਲ ਗਾਂਧੀ ਦੇ ਮੈਂ ਸਭ ਤੋਂ ਨੇੜੇ ਰਿਹਾ ਮੇਤੋ ਵੱਧ ਕੌਣ ਜਾਣਦਾ ਤੇ ਇਸ ਕਰਕੇ ਜਦੋਂ ਵੀ ਤੁਸੀਂ ਸੱਜਨ ਕੁਮਾਰ ਨੂੰ ਟਿਕਟ ਦਿੱਤੀ ਜਦੋਂ ਵੀ ਤੁਸੀਂ ਡਾਇਟੂਲਰ ਨੂੰ ਟਿਕਟ ਦਿੱਤੀ ਰੌਲਾ ਪਾਪਾ ਅਸੀਂ ਕਟਾਉਂਦੇ ਰਹੇ ਵੀ ਅਸੀਂ ਕਿਹੜੇ ਮੂ ਨਾਲ ਵੋਟ ਮੰਗਾਗੇ ਜੀ ਜਾ ਕੇ 2009 ਦੀ ਉਹ ਮੈਂ ਗੱਲ ਦੱਸਦਾ ਤੁਹਾਨੂੰ ਮੈਨੂੰ ਪਹਿਲੀ ਵਾਰ ਨੰਦਪੁਰ ਸਭ ਤੋਂ ਟਿਕਟ ਮਿਲੀ ਸੀ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਟਿਕਟ ਅਨਾਉਂਸ ਕਰਤੀਆਂ ਫਿਰ ਉਹ ਤੋਂ ਬਾਅਦ ਕਮਲਨਾਥ ਜਿਹੜਾ ਕਿ ਸਭ ਤੋਂ ਵੱਡਾ ਦੋਸ਼ੀ ਹੈ ਉਸ ਕੰਮ ਚ ਉਹਨੂੰ ਮੁੱਖ ਮੰਤਰੀ ਉਹਨੂੰ ਹਮੇਸ਼ਾ ਤੁਸੀਂ ਪੰਜਾਬ ਦਾ ਇੰਚਾਰਜ ਲਾਤਾ ਹੋਰ ਨੂਨ ਛਿੜਕਣ ਨੂੰ ਇਦੋਂ ਮੈਂ ਦੁਸ਼ਮਣ ਕੀ ਹੋਇਆ ਉਹ ਪੰਜਾਬ ਦਾ ਕਮਲਨਾਥ ਨੂੰ ਇੰਚਾਰਜ ਲਾਤਾ ਉਦੋਂ ਕੈਪਟਨ ਅਮਰਿੰਦਰ ਸਿੰਘ ਹੋਣੀ ਸੀ ਪਰ ਜਿਹਨੇ ਸਾਰਿਆਂ ਨੇ ਕਾਂਗਰਸੀ ਨਾਲ ਰੌਲਾ ਪਾ ਕੇ ਉਹਨੂੰ ਹਟਾਇਆ ਵੀ ਤੁਸੀਂ ਕਿਉਂ ਨੂਨ ਛਿੜਕਦੇ ਹੋ ਪਰ ਗੱਲ ਹੁਣ ਇੰਨੀ ਆ ਰਾਹੁਲ ਗਾਂਧੀ ਪਿਛਲੇ ਜਦੋਂ ਆਖਰੀ ਵਾਰ ਆਇਆ 5 ਦਿਨ 5 ਦਿਨ ਰਾਹੁਲ ਗਾਂਧੀ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਰਹੇ ਆ ਤੇ ਰੋਜ਼ ਸਵੇਰੇ ਤੁਹਾਨੂੰ ਪਤਾ ਮੱਥਾ ਟੇਕਣ ਉਹ ਦਰਬਾਰ ਸਾਹਿਬ ਚਲੋ ਉਹਨਾਂ ਦੇ ਮਨ ਚ ਪਛਤਾਵੇ ਆ ਉਹ ਜਾਣ ਕੋਈ ਰੋਕ ਨਹੀਂ ਕਿਸੇ ਨੂੰ ਉਹਨਾਂ ਨੂੰ ਪਰ 5 ਦਿਨ ਉਹ ਬਹਿ ਕੇ ਕਿਸੇ ਕਿਹੜਾ ਮੈਂ ਉਹ ਹੋਟਲ ਦਾ ਨਾਮ ਭੁੱਲ ਗਿਆ ਸਵੇਰੇ ਸ਼ਾਮ ਉੱਥੇ ਸੇਵਾ ਕਰਨ ਜਾਂਦੇ ਸੀ ਤੇ ਰਾਹੁਲ ਗਾਂਧੀ ਨੂੰ ਕਿਸੇ ਨੇ ਰੋਕੇ ਆ ਅਜੇ ਕੀ ਰਾਹੁਲ ਗਾਂਧੀ ਨੂੰ ਤਾਂ ਮੈਂ ਕਹਿੰਦਾ ਨਹੀਂ ਕਿਉਂਕਿ ਸਾਡਾ ਧਰਮ ਬਹੁਤ ਵੱਡਾ ਏ ਇੱਕ ਸਿੱਖ ਨੂੰ ਖੜਾ ਕਰਕੇ ਉਹਨੂੰ ਨੋਂ ਪੁੱਛਿਆ ਵੀ ਦੱਸ ਵੀ ਤੇਰੀ ਪੱਗ ਤੈਨੂੰ ਬੰਨਣ ਦੀ ਤੇਰੇ ਵੀ ਉਹ ਤਾਂ ਉੱਥੇ ਅਮਰੀਕਾ ਦੇ ਨੇ ਉੱਥੇ ਉਹਨਾਂ ਨੂੰ ਕੀ ਪੰਜਾਬ ਦਾ ਜਾਂ ਕਿਸੇ ਦਾ ਕੀ ਲੈਣਾ ਦੇਣਾ ਤੂੰ ਆਪਣੀ ਗੱਲ ਕਰ ਤੈਨੂੰ ਜੇ ਤੇਰੀਆਂ ਚੀਕਾਂ ਨਿਕਲਦੀਆਂ ਏ ਮੋਦੀ ਸਾਹਿਬ ਨੂੰ ਦੇਖ ਕੇ ਜਾਂ ਬੀਜੇਪੀ ਨੂੰ ਤੇਰੀ ਤੇਰਾ ਤੇਰਾ ਰਾਜ ਭਾਗ ਜਿਹੜਾ ਉਹ 99 ਤੇ ਖੜੀ ਹੈ ਗੱਡੀ ਤੀਜੀ ਵਾਰ ਵੀ ਤੇ ਤੂੰ ਆਪਣੀ ਗੱਲ ਕਰਨਾ ਤੂੰ ਹੁਣ ਹੁਣ ਸਿੱਖਾਂ ਨੂੰ ਛੇੜ ਕੇ ਜਾਂ ਸਿੱਖਾਂ ਦੇ ਤੂੰ ਇਹ ਜਿਹਾਂ ਗੱਲਾਂ ਕਰਕੇ ਸਿੱਖ ਤੇਨੂੰ ਭੁੱਲ ਜਾਣਗੇ ਤੇ ਮੋਦੀ ਸਾਹਿਬ ਅੱਜ ਅੱਜ ਕਹਿ ਦਿੰਨੇ ਆ ਸਾਡੇ ਸਾਰੇ ਸਿੱਖ ਅਰਦਾਸ ਕਰਦੇ ਆ ਜਾਂ ਪੰਜਾਬੀ ਜਾਂ ਜਿਹੜਾ ਵੀ ਗੁਰੂ ਨਾਨਕ ਦਾ ਨਾਮ ਲੇਵਾ ਵੀ ਵਿਛੜੇ ਹੋਏ ਗੁਰੂ ਧਾਮ ਦੇ ਦਰਸ਼ਨ ਗੁਦਾਰ ਹੋਣ ਇਹਨਾਂ ਨੇ ਤਾਂ ਦਰਬਾਰ ਸਾਹਿਬ ਗੋਲਡਨ ਟੈਂਪਲ 'ਚ ਗੋਲੀਆਂ ਮਾਰੀਆਂ ਏ ਤੂਪਾਂ ਦੇ ਗੋਲੇ ਨਾਲ ਤੋੜਿਆ ਮੋਦੀ ਸਾਹਿਬ ਨੇ ਸਰਕਾਰ 'ਚ ਸਰਕਾਰਪੁਰ ਸਾਹਿਬ ਕਾਰਿਡੋਰ ਖੋਲੇ ਜਿੱਥੇ ਅੱਜ ਅਸੀਂ ਜਦ ਮਰਜੀ ਬਰਨਾਨਕ ਜੀ ਨੇ ਜਿੱਤੇ 18 ਸਾਲ ਲਾਇ ਕੇ ਖੇਤੀ ਕੀਤੀ ਉੱਥੇ ਮੱਥਾ ਟੇਕਦਿਆਂ ਜਾ ਕੇ ਸਵੇਰੇ ਜਾ ਕੇ ਸ਼ਾਮ ਨੂੰ ਮੁੜੇ ਆਉਨੇ ਆਂ ਮੀਰ ਬਾਲ ਜਵਸ ਮਨਾਉਣ ਦੀ ਗੱਲ ਜਿਹੜੀ ਆ ਕੀਤੀ ਹਰ ਜਗ੍ਹਾ ਯਾਰ ਸਿੱਖ ਸਿੱਖ ਦੀ ਇਹ ਗੱਲ ਕਰਦੇ ਆ ਅੱਜ ਮੈਂ ਰੇਲਵੇ ਮਿਨਿਸਟਰ ਇਹਨਾਂ ਨੇ ਤਾਂ ਮੈਨੂੰ ਬਣਾਇਆ ਨਹੀਂ ਸੀ ਮੈਂ ਤਾਂ ਅੱਜ ਸਭ ਤੋਂ ਵੱਡੇ